ਸਤਿ ਸ਼੍ਰੀ ਅਕਾਲ ਜੀ, ਮੈਂ ਸਤਵੰਤ ਸਿੰਘ ਸੰਧੂ, AITA N G O Agri Live International Trade Association ਅਤੇ ਹਸਨਪੁਰ ਫਾਰਮਰ ਪ੍ਰੋਡਿਊਸਰ ਕੰਪਨੀ ਬਟਾਲਾ, ਸਿੰਘ ਐਗਰੋ ਨਰਸਰੀ ਜੰਡਿਆਲਾ ਗੁਰੂ ਅਤੇ ਫਤਿਹ ਫਾਰਮਰ ਪ੍ਰੋਡਿਊਸਰ ਆਰਗੇਨਾਈਜੇਸ਼ਨ ਦੇ ਵੱਲੋਂ ਯੰਗ ਇਨੋਵੇਟਿਵ ਫਾਰਮਰਸ ਗਰੁੱਪ ਪੰਜਾਬ ਦੇ ਨਾਲ ਮਿਲ ਕੇ ਪੰਜਾਬ ਦੇ ਵਿੱਚ ਇੱਕ ਡਰੋਨ ਕ੍ਰਾਂਤੀ ਲਿਆਂਦੀ ਜਾ ਰਹੀ ਹੈ। ਸੋ ਜਿਸ ਦੇ ਤਹਿਤ ਅੱਜ ਅਸੀਂ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਵੇਰਕੇ ਦੇ ਜੋ ਕਿ ਕੋਲ ਇੱਕ ਡੈਮੋ ਦੇਣ ਵਾਸਤੇ ਪਹੁੰਚਿਆ ਜੀ। ਸਾਡੇ ਨਾਲ ਯੰਗ ਇਨੋਵੇਟਿਵ ਫਾਰਮਰਸ ਗਰੁੱਪ ਦੇ ਪ੍ਰਧਾਨ ਗੁਰਵਿੰਦਰ ਸਿੰਘ ਜੀ ਬਾਜਵਾ ਜੀ ਨੇ, ਨਾਲ ਉਹਨਾਂ ਦੇ ਨਾਲ ਸਾਡੇ ਵੀਰ ਨਵਤੇਜ ਸਿੰਘ ਜੀ ਵੇਰਕਾ, ਜਿਨ੍ਹਾਂ ਦੀ ਅਸੀਂ ਫਸਲ ਦੇ ਉੱਪਰ ਡੈਮੋ ਦੇਣ ਪਹੁੰਚੇ ਆ। ਉਹਨਾਂ ਦੀ ਮਾਤਾ ਜੀ ਬੀਜੀ ਸਾਡੇ ਨਾਲ ਨੇ ਜੀ। ਆਓ ਗੱਲਬਾਤ ਕਰਦੇ ਆ ਬਾਜਵਾ ਸਾਹਿਬ ਨਾਲ, ਮਾਤਾ ਜੀ ਨਾਲ, ਜੋ ਅਸੀਂ ਇੱਥੇ ਡੈਮੋ ਦੇਣ ਪਹੁੰਚੇ ਆ, ਇਹ ਡੈਮੋ ਇਹਨਾਂ ਨੂੰ ਕਿੱਦਾਂ ਦਾ ਲੱਗਿਆ ਔਰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਹੈ ਡਰੋਨ ਟੈਕਨੋਲੋਜੀ ਹੈ ਉਹ ਕਿੱਦਾਂ ਦੀ ਜਿਹੜੀ ਹੈ ਲਾਹੇਵੰਦ ਹੋਣ ਜਾ ਰਹੀ ਹੈ। ਸਾਡੇ ਨਾਲ ਆਪਣੇ ਭਾਜਪਾ ਤੋਂ ਸੀਨੀਅਰ ਜਰਨਲਿਸਟ ਨੇ, ਨਾਲ ਉਹਨਾਂ ਦੇ ਐਗਜ਼ੈਕਟਿਵ ਮੈਂਬਰ ਨੇ, ਜੋ ਕਿ ਇਹ ਮੈਡਮ ਸੁਰਿੰਦਰ, ਡਾਕਟਰ ਸੁਰਿੰਦਰ ਕਮਲ ਜੀ ਨੇ, ਉਹ ਵੀ ਇਸ ਟਾਈਮ ਇੱਥੇ ਮੌਜੂਦ ਨੇ, ਜੋ ਕਿ ਡੈਮੋ ਦੇਖਣ ਆਏ ਆ। ਕਿਉਂਕਿ ਜਿੱਦਾਂ ਕਹਿ ਸਕਦੇ ਵੀ ਇਹ ਜਿਹੜੀਆਂ ਸਕੀਮਸ ਨੇ, ਸੈਂਟਰ ਗਵਰਨਮੈਂਟ ਸਪਾਂਸਰ ਸਕੀਮਾਂ ਨੇ, ਉਹਨਾਂ ਦੇ ਤਹਿਤ ਇਹ ਸਾਰੇ ਕੰਮ ਕੀਤੇ ਜਾ ਰਹੇ ਆ। ਚਾਰ ਹੀ ਐਨਜੀਓ ਮਿਲ ਕੇ ਗਰੁੱਪ ਇੱਕ ਕੰਮ ਕਰ ਰਿਹਾ ਜੀ। ਹਾਂਜੀ ਬਾਜਵਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਜਵਾ ਜੀ, ਅਸੀਂ ਤੁਹਾਡੇ ਸੱਦੇ ਤੇ ਸਾਰੀਆਂ ਐਨਜੀਓ ਜਿਹੜੀਆਂ ਨੇ ਇੱਥੇ ਡੈਮੋ ਲਾਉਣ ਪਹੁੰਚੀਆਂ ਨੇ ਜੀ। ਸੋ ਅਸੀਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਤੁਸੀਂ ਆਪਣੇ ਇਸ ਮਾਝੇ ਦੀ ਧਰਤੀ ਦੇ ਉੱਪਰ ਜਿਹੜੀਆਂ ਸਾਡਾ ਗਰੁੱਪ ਇੱਕ ਐਨਜੀਓ ਗਰੁੱਪ ਹੈ, ਉਹਨੂੰ ਤੁਸੀਂ ਇਨਵਾਈਟ ਕੀਤਾ। ਡਰੋਨ ਕ੍ਰਾਂਤੀ ਜਿਹੜੀ ਆਪਾਂ ਪੰਜਾਬ ਦੇ ਵਿੱਚ ਲੈ ਕੇ ਆਉਣ ਜਾ ਰਹੇ ਹਾਂ, ਤੁਹਾਡੇ ਪਿੱਛੇ ਜੋ ਡਰੋਨ ਚੱਲ ਰਹੇ ਆ, ਤੁਸੀਂ ਉਹਨੂੰ ਸਪਰੇਅ ਵੀ ਕਰ ਰਹੇ ਆ, ਇਸ ਨੂੰ ਕਿੱਦਾਂ ਦੇਖਦੇ ਹੋ ਔਰ ਆਉਣ ਵਾਲੇ ਸਮੇਂ ਦੇ ਲਈ ਕਿਸਾਨਾਂ ਵਾਸਤੇ, ਨੌਜਵਾਨ ਬੱਚੇ ਬੱਚੀਆਂ ਦੇ ਵਾਸਤੇ ਇਹ ਕਿਸ ਤਰ੍ਹਾਂ ਜਿਹੜਾ ਆ ਲਾਹੇਵੰਦ ਹੋਣ ਜਾ ਰਿਹਾ ਜੀ?
ਸਾਰਿਆਂ ਤੋਂ ਪਹਿਲਾਂ ਤੇ ਸਤਵੰਤ ਸਿੰਘ ਸੰਧੂ ਸਾਹਿਬ, ਤੁਹਾਡਾ ਤੇ ਤੁਹਾਡੀ ਜਿਹੜੀ ਟੀਮ ਹੈ, ਡਰੋਨ ਪਾਇਲਟ ਸਾਰੇ ਆਏ ਆ, ਉਹਨਾਂ ਦਾ ਜੀ ਆਇਆਂ ਨੂੰ ਸਵਾਗਤ, ਧੰਨਵਾਦ।
ਸਾਡੇ ਨਾਲ ਮੌਜੂਦ ਨੇ ਜੀ ਗੁਰਵਿੰਦਰ ਸਿੰਘ ਜੀ ਬਾਜਵਾ ਜੀ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਜੋ ਕਿ ਪੰਜਾਬ ਦੇ ਵਿੱਚ ਡਰੋਨ ਕ੍ਰਾਂਤੀ ਲਿਆਂਦੀ ਜਾ ਰਹੀ ਹੈ ਉਸ ਦੇ ਪ੍ਰਤੀ, ਜੋ ਕਿ ਇਹ ਇੱਕ ਯੰਗ ਇਨੋਵੇਟਿਵ ਫਾਰਮ ਗਰੁੱਪ ਦੇ ਪ੍ਰਧਾਨ ਨੇ ਔਰ ਪੂਰੇ ਪੰਜਾਬ ਦੇ ਵਿੱਚ ਸੇਵਾਵਾਂ ਨਿਭਾ ਰਹੇ ਆ। ਰਮਦਾਸ ਦੇ ਵਿੱਚ ਹੜ੍ਹ ਪੀੜਤ ਇਲਾਕੇ ਦੇ ਵਿੱਚ ਪੰਜ ਪਿੰਡਾਂ ਦੀ ਤੇਰਾਂ ਸੌ ਏਕੜ ਜ਼ਮੀਨ ਇਹਨਾਂ ਨੇ ਗੋਦ ਲਈ ਹੈ। ਸਾਨੂੰ ਇਹਨਾਂ ਨਾਲ ਕੁਝ ਦਿਨ ਸਮਾਂ ਬਿਤਾਉਣ ਦਾ ਵੀ ਮਿਲਿਆ। ਆਓ ਗੱਲਬਾਤ ਕਰਦੇ ਹਾਂ, ਉਹ ਇਸ ਦੇ ਬਾਰੇ ਕੀ ਕਹਿਣਾ ਚਾਹੁੰਦੇ ਆ ਜੀ। ਜੀ ਬਾਜਵਾ ਜੀ।
ਸਾਰਿਆਂ ਤੋਂ ਪਹਿਲਾਂ ਤੇ ਤੁਹਾਡਾ ਬਹੁਤ ਆਈਟਾ ਦਾ, ਹਸਨਪੁਰ ਐਫਪੀਓ ਦਾ, ਸਿੰਘ ਐਗਰੋ ਦਾ ਤੇ ਜਿਹੜੀ ਚੌਥੀ ਏਜੰਸੀ ਤੁਸੀਂ ਨਾਂ ਲੈ ਰਹੇ ਸੀ, ਤੁਸੀਂ ਪਹਿਲਾਂ ਜ਼ਿਕਰ ਕੀਤਾ ਆ, ਸਾਰਿਆਂ ਦਾ ਇੱਥੇ ਆਉਣ ਤੇ ਬਹੁਤ ਬਹੁਤ ਜੀ ਆਇਆਂ ਨੂੰ, ਧੰਨਵਾਦ। ਗੱਲ ਇੱਦਾਂ ਵੀ ਦੋ ਹਜ਼ਾਰ ਚੌਦਾਂ ਤੋਂ ਯੰਗ ਇਨੋਵੇਟਿਵ ਫਾਰਮਰ ਗਰੁੱਪ ਦਾ ਮਿਸ਼ਨ ਜਿਹੜਾ ਆ, ਉਹ ਅੱਗ ਮੁਕਤ, ਕੱਦੂ ਮੁਕਤ, ਝੋਨਾ ਮੁਕਤ, ਜ਼ਹਿਰ ਮੁਕਤ ਤੇ ਬਾਗਬਾਨੀ ਯੁਕਤ ਪੰਜਾਬ ਰਿਹਾ ਆ।
ਅਸੀਂ ਇਹਨਾਂ ਪੰਜਾਂ ਪੁਆਇੰਟਾਂ ਤੇ ਹੀ ਕੰਮ ਕਰਦੇ ਆਏ ਆ ਔਰ ਇਸੇ ਕਰਕੇ ਪੰਜਾਬ ਦੇ ਵਿੱਚ ਕੋਈ ਵੀ ਜਿਹੜੀ ਕਿਸੇ ਵੀ ਫਸਲ ਦੀ ਕੋਈ ਟੈਕਨੋਲੋਜੀ, ਕਿਸੇ ਵੀ ਤਰ੍ਹਾਂ ਦਾ ਉਹਦਾ ਸੀਡ ਆ, ਉਹ ਸਭ ਤੋਂ ਪਹਿਲਾਂ ਸਾਡੇ ਗਰੁੱਪ ਨੂੰ ਇੱਕ ਟ੍ਰਾਇਲ ਦੇ ਤੌਰ ਤੇ ਮਿਲਦਾ। ਅੱਜ ਮੇਰੇ ਨਾਲ ਮੇਰੇ ਗਰੁੱਪ ਦੇ ਖਜ਼ਾਨਚੀ ਸਰਦਾਰ ਪਲਵਿੰਦਰ ਸਿੰਘ ਘੁੰਮਣ ਵੀ ਨੇ ਔਰ ਸਾਡੇ ਗਰੁੱਪ ਦੇ ਜੁਆਇੰਟ ਸਕੱਤਰ ਭਾਜੀ ਨਵਤੇਜ ਸਿੰਘ ਹੁੰਦਲ, ਜਿਨ੍ਹਾਂ ਦੀ ਇਸ ਦੇਸੀ ਬਾਸਮਤੀ ਦੇ ਵਿੱਚ ਆਪਾਂ ਆਰਗੈਨਿਕ ਸਪਰੇਅ ਕਰ ਰਹੇ ਹਾਂ ਤੁਹਾਡੇ ਡਰੋਨਾਂ ਰਾਹੀਂ। ਅੱਜ ਉਹ ਗਰੁੱਪ ਦੀ ਡਿਊਟੀ ਤੇ ਕਿਤੇ ਬਾਹਰ ਨੇ, ਉਹਨਾਂ ਦੀ ਕਮੀ ਤੋਂ ਆਪਾਂ ਸਾਰੇ ਹਾਜ਼ਰ ਹੋਏ ਹਾਂ। ਇਹ ਜਿਹੜਾ ਤੁਹਾਡਾ ਮਿਸ਼ਨ ਹੈ ਡਰੋਨਾਂ ਵਾਲਾ, ਅਸੀਂ ਆਪਣੇ ਗਰੁੱਪ ਵੱਲੋਂ ਬਾਗਬਾਨੀ ਮਿਸ਼ਨ ਤੇ ਕੰਮ ਕਰਨ ਦਾ ਜ਼ਿੰਮਾ ਦਿੱਤਾ ਹੋਇਆ ਵਾ। ਸਿੰਘ ਐਗਰੋ ਨਰਸਰੀ ਵਾਲਾ ਮੇਰਾ ਵੀਰ ਆ ਹਰਮਨਪ੍ਰੀਤ ਸਿੰਘ ਝੰਡ, ਸੱਤ ਸਾਲ ਦਾ ਇਹਨੂੰ ਅਫਰੀਕੀ ਮੁਲਕਾਂ ਦਾ ਤਜਰਬਾ ਆ। ਸੋ ਇਹ ਸਾਡੀ ਤੁਸੀਂ ਕਹਿ ਸਕਦੇ ਜੇ ਵੀ ਇਹ ਜਿਹੜਾ ਸਾਡਾ ਬਾਗਬਾਨੀ ਮਿਸ਼ਨ ਆ, ਉਹਦੀ ਇਹ ਅੱਖ ਆ। ਇਹ ਜਦੋਂ ਜਿੰਨੀਆਂ ਵੀ ਟੈਕਨੋਲੋਜੀਆਂ ਇੰਟਰੋਡਿਊਸ ਹੋ ਰਹੀਆਂ, ਉਹਨਾਂ ਤੇ ਨਜ਼ਰ ਰੱਖਣਾ ਇਹਦਾ ਫਰਜ਼ ਆ। ਤੇ ਜਦੋਂ ਤੁਹਾਡੇ ਸੰਪਰਕ 'ਚ ਆ ਕੇ ਤੇ ਡਰੋਨ ਵਾਲੇ ਪਾਸੇ ਗੱਲ ਚੱਲੀ ਆ, ਬਕਾਇਦਾ ਇਹਨੇ ਟ੍ਰੇਨਿੰਗ ਲਈ ਆ ਤੇ ਡਰੋਨ ਵੀ ਮਿਲ ਗਏ ਆ ਜਿਹੜੇ ਅੱਜ ਤੁਸੀਂ ਇੱਥੇ ਚਲਾਉਣ ਆਏ ਜੇ। ਅਸੀਂ ਇਹ ਜਿਹੜੀ ਨਵੀਂ ਤਕਨੀਕ ਆ, ਕਿਉਂਕਿ ਬਦਲਾਵ ਕੁਦਰਤ ਦਾ ਨਿਯਮ ਆ, ਇਹ ਐਗਰੀਕਲਚਰ ਸੈਕਟਰ ਜਿਹੜਾ ਆ ਉਹ ਬਹੁਤ ਤੇਜ਼ੀ ਨਾਲ ਤੇ ਇਸ ਤਰ੍ਹਾਂ ਦਾ ਸਿਸਟਮ ਆ ਗਿਆ ਕਿ ਤੁਹਾਨੂੰ ਹੁਣ ਬੜੀ ਪ੍ਰੀਸੀਜਨ ਦੇ ਨਾਲ, ਸਟੀਕਤਾ ਦੇ ਨਾਲ, ਸਲੀਕੇ ਤਰੀਕੇ ਨਾਲ ਕੰਮ ਕਰਨਾ ਪਊਗਾ।
ਜੀ
ਮੈਨੂਅਲ ਲੇਬਰ ਜਿਹੜੀ ਆ ਉਹ ਘਟ ਰਹੀ ਆ, ਬਲਕਿ ਸਕਿਲਡ ਲੇਬਰ ਜਿਹੜੀ ਆ ਹੋਰ ਘਟ ਰਹੀ ਆ। ਇਸ ਕਰਕੇ ਇਹ ਜਿਹੜੀ ਟੈਕਨੋਲੋਜੀ ਆ, ਇਹ ਖਾਸ ਕਰਕੇ ਜਿਹੜਾ ਬਾਗਬਾਨੀ ਮਿਸ਼ਨ ਆ ਉਹਦੇ ਵਿੱਚ ਤਾਂ ਬਹੁਤ ਜ਼ਿਆਦਾ ਸਹਾਈ ਆ। ਹੁਣ ਇੱਥੇ ਇੱਕ ਪ੍ਰੋਬਲਮ ਸੀਗੀ ਵੀ ਇਹਦੇ ਵਿੱਚ ਨਹੀਂ ਵੜਨਾ, ਲੰਬੀ ਉੱਚੀ ਬਾਸਮਤੀ ਆ, ਆਰਗੈਨਿਕ ਬਾਸਮਤੀ ਆ, ਅਗਰ ਇਹਦੇ ਵਿੱਚ ਬੰਦਾ ਵੜ ਕੇ ਸਪਰੇਅ ਕਰਦਾ ਤੇ ਉਹ ਸਪਰੇਅ ਦੀ ਨਾਲੀ ਹੋਈ ਜਾਂ ਉਹਦਾ ਪੰਪ ਹੋਇਆ, ਉਹਨੇ ਨੁਕਸਾਨ ਕਰਨਾ ਸੀ।
ਬਿਲਕੁਲ ਜੀ,
ਔਰ ਜਿਹੜਾ ਕੰਮ ਉਹਨੇ ਸੌ ਲੀਟਰ 'ਚ ਕਰਨਾ ਸੀ, ਇਹ ਤੁਹਾਡੇ ਡਰੋਨ ਨੇ ਦਸ ਲੀਟਰ 'ਚ ਕਰਤਾ ਆ। ਔਰ ਬਹੁਤ ਸਟੀਕਤਾ ਦੇ ਨਾਲ ਇੱਕ ਇੱਕ ਬੂੰਦ ਨੂੰ ਤੁਹਾਡਾ ਡਰੋਨ ਪਾਇਲਟ ਤੋਂ ਮੈਂ ਪੁੱਛ ਰਿਹਾ ਸੀ ਕਿ ਸਾਰੇ ਸਵਾਲ ਮੈਂ ਤੇ ਪਲਵਿੰਦਰ ਸਿੰਘ, ਉਹਨੇ ਸਾਨੂੰ ਦੱਸਿਆ ਵੀ ਇਹ ਇੱਕ ਬੂੰਦ ਨੂੰ ਕਿੰਨੇ ਮਾਈਕਰੋ ਨਿਊਰਨ ਦੇ ਵਿੱਚ ਬਦਲਦਾ।
ਬਿਲਕੁਲ ਜੀ।
ਔਰ ਅਸੀਂ ਜਿਹੜੀ ਹੁਣ ਬਾਸਮਤੀ ਦੇ ਉੱਤੇ ਜਿਹੜੀ ਆਰਗੈਨਿਕ ਸਪਰੇਅ ਕੀਤੀ ਬਵੇਰੀਆ ਬਸਿਆਨਾ ਦੀ ਤੇ ਨਾਲ ਨਿੰਮ ਦੀ ਪਾਈ ਆ, ਔਰ ਮੈਂ ਦੇਖਿਆ ਕਿ ਡਰੋਨ ਦੀ ਸਪਰੇਅ ਦੇ ਨਾਲ ਹੀ ਸਾਰੇ ਵਾਤਾਵਰਨ ਦੇ ਵਿੱਚ ਉਹਦੀ ਖੁਸ਼ਬੂ ਖਿੰਡ ਗਈ। ਸੋ ਇਹ ਜਿਹੜੀ ਟੈਕਨੋਲੋਜੀ ਆ, ਇਹ ਆਲਰੇਡੀ ਸਾਊਥ ਇੰਡੀਆ ਦੇ ਵਿੱਚ, ਵੈਸਟਰਨ ਇੰਡੀਆ ਦੇ ਵਿੱਚ, ਮੈਂ ਕਹੂੰਗਾ ਵੀ ਸਾਡੇ ਨਾਲੋਂ ਜ਼ਿਆਦਾ ਤੇ ਹਿਮਾਚਲ ਤੇ ਰਾਜਸਥਾਨ ਤੇ ਹਰਿਆਣੇ ਵਾਲੇ ਵੀ ਇਹਦੇ ਪਾਸੇ ਅੱਗੇ ਚੱਲ ਗਏ ਆ। ਇਹ ਚੰਗੀ ਗੱਲ ਆ ਕਿ ਤੁਹਾਡੇ ਵਰਗੇ ਜਿਹੜੇ ਨੌਜਵਾਨ ਆ ਇਹਨਾਂ ਸਾਰੀਆਂ ਚੀਜ਼ਾਂ ਨੂੰ ਸਮਝ ਰਹੇ ਆ। ਖਾਸ ਕਰਕੇ ਜਿਹੜੀਆਂ ਕੇਂਦਰ ਸਰਕਾਰ ਦੀਆਂ ਸਕੀਮਾਂ ਨੇ ਹਾਰਟੀਕਲਚਰ ਲਈ ਤੇ ਇਦਾਂ ਦੀ ਟੈਕਨੋਲੋਜੀ ਦੀ, ਉਹਨਾਂ ਨੂੰ ਸਮਝਣਾ ਤੇ ਉਹਨਾਂ ਦਾ ਫਾਇਦਾ ਲੈਣਾ ਬੜਾ ਜ਼ਰੂਰੀ ਹੈ।
ਬਿਲਕੁਲ
ਇਸ ਕਰਕੇ ਵੀ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। ਹਾਂ, ਜੋ ਵੀ ਇਹਦੇ ਨਤੀਜੇ ਹੋਣਗੇ, ਕਿਉਂਕਿ ਬਹੁਤ ਸਾਰੀ ਦੁਨੀਆ ਜਿਹੜੀ ਆ ਉਹ ਸਾਡੇ ਗਰੁੱਪ ਦੇ ਜਿਹੜੇ ਅਸੀਂ ਇਹਦੇ ਵਿੱਚੋਂ ਕੱਢਦੇ ਆ ਨਤੀਜੇ, ਉਹਨਾਂ ਤੇ ਯਕੀਨ ਕਰਦੇ ਆ।
ਬਿਲਕੁਲ।
ਜਿੱਦਾਂ ਤੁਸੀਂ ਦੱਸਿਆ, ਅਸੀਂ ਕਲਾਨੌਰ ਤੇ ਡੇਰੇ ਬਾਬੇ ਨਾਨਕ ਦੇ ਵਿਚਕਾਰ ਪੰਜ ਉੱਥੇ ਹੜ੍ਹ ਬਹੁਤ ਜ਼ਿਆਦਾ ਆਇਆ, ਗੁਰਦਾਸਪੁਰ ਤਾਂ ਅੱਧਾ ਹੀ ਡੁੱਬ ਗਿਆ ਸੀ।
ਬਿਲਕੁਲ ਜੀ।
ਤੇ ਉਹ ਅਸੀਂ ਪਹਿਲਾਂ ਰਾਹਤ ਕਾਰਜ ਕੀਤੇ, ਹੁਣ ਅਸੀਂ ਉੱਥੇ ਪੰਜਾਂ ਪਿੰਡਾਂ ਦੇ ਵਿੱਚ ਪੰਦਰਾਂ ਸੌ ਏਕੜ ਕਣਕ ਬਿਜਾਈ ਲਈ ਪਹਿਲਾਂ ਜ਼ਮੀਨ ਤਿਆਰ ਕਰ ਰਹੇ ਹਾਂ, ਫਿਰ ਕਣਕ ਬਿਜਾਈ ਕਰਨੀ ਆ। ਅਸੀਂ ਉੱਥੇ ਵੀ ਤੁਹਾਨੂੰ ਸੱਦਾ ਦੇਵਾਂਗੇ, ਕਿਉਂਕਿ ਉਹਨਾਂ ਲੋਕਾਂ ਲਈ ਵੀ ਇਹ ਬਿਲਕੁਲ ਵੱਖਰੀ ਚੀਜ਼ ਹੋਊਗੀ।
ਜੀ ਜੀ
ਹਾਲਾਂਕਿ ਅਸੀਂ ਉੱਥੇ ਬਹੁਤ ਸਾਰੀਆਂ ਤਕਨੀਕਾਂ, ਬਹੁਤ ਸਾਰੀਆਂ ਨਵੀਆਂ ਨਵੀਂ ਜਿਹੜੀਆਂ ਮਸ਼ੀਨਰੀਆਂ ਉੱਥੇ ਵਰਤਣ ਜਾ ਰਹੇ ਹਾਂ। ਇਹ ਜਿਹੜਾ ਅੱਜ ਡੈਮੋ ਤੁਸੀਂ ਇੱਥੇ ਦਿੱਤਾ, ਇਹਦੇ ਹੋਰ ਦਸਾਂ ਪੰਦਰਾਂ ਦਿਨਾਂ ਨੂੰ ਰਿਜ਼ਲਟ ਵੀ ਸਾਡੇ ਕੋਲ ਆ ਜਾਣੇ ਆ।
ਬਿਲਕੁਲ।
ਤੇ ਇਹ ਅਸੀਂ ਅੱਗੇ ਦੀ ਅੱਗੇ, ਹਾਂ, ਬਹੁਤ ਸਾਰੇ ਲੋਕ ਇਹ ਸੋਚਦੇ ਆ ਵੀ ਇਹ ਬਹੁਤ ਮਹਿੰਗੀ ਟੈਕਨੋਲੋਜੀ ਆ। ਜਦੋਂ ਚਾਈਨਾ ਵਾਂਗੂ ਸਾਰੇ ਲੋਕ ਹੀ ਵਰਤਣ ਲੱਗ ਜਾਣਗੇ, ਜਦੋਂ ਇੱਕ ਛੋਟਾ ਫਾਰਮਰ ਆ ਇਹ ਸਾਰੇ ਕੰਮ ਇਹਦੇ ਰਾਹੀਂ ਕਰ ਸਕਦਾ ਹੋਇਆ, ਤੇ ਸਸਤੀ ਵੀ ਹੋਊਗੀ, ਇਹਦੇ 'ਚ ਦਿਨ ਬ ਦਿਨ ਹੋਰ ਇਹਦੇ 'ਚ ਸੁਧਾਰ ਵੀ ਆਏਗਾ, ਜਿੱਦਾਂ ਦੂਜੀਆਂ ਤਕਨੀਕਾਂ 'ਚ ਆਉਂਦਾ ਰਿਹਾ।
ਬਿਲਕੁਲ ਜੀ।
ਕੁੱਲ ਮਿਲਾ ਕੇ ਅਸੀਂ ਇਹਨੂੰ ਇੱਕ ਚੰਗੇ ਨਜ਼ਰੀਏ ਨਾਲ, ਇੱਕ ਚੰਗੀ ਉਮੀਦ ਵੱਲੋਂ ਦੇਖ ਰਹੇ ਹਾਂ। ਬਾਕੀ ਸੰਧੂ ਸਾਹਿਬ, ਇਹਦੀ ਜਿਹੜੀ ਕੋਈ ਹੋਰ ਜਿਹੜੀਆਂ ਇਹਦੀਆਂ ਸਿਫਤਾਂ, ਇਹਦੀ ਕੋਈ ਟੈਕਨੀਕਲਟੀ ਆ, ਉਹ ਮੈਂ ਜ਼ਰੂਰ ਚਾਹੁੰਦਾ ਤਾਂ ਕਿ ਇਹ ਸਾਰੀ ਵੀਡੀਓ ਜਿਹੜੀ ਆ ਇਹ ਆਪਣੇ ਫਾਰਮਰ ਭਾਈਚਾਰੇ ਤੱਕ ਜਾਣੀ ਆ ਤੇ ਉਹ ਪਤਾ ਲੱਗ ਜੇ। ਔਰ ਖਾਸ ਕਰ ਤੁਸੀਂ ਦੇਖੋ ਵੀ ਸਾਡੇ ਬੀਜੀ ਸਰਦਾਰਨੀ ਜਸਪਾਲ ਕੌਰ ਤੇ ਉਹਨਾਂ ਦਾ ਪੋਤਰਾ ਇੱਧਰ ਸਾਡਾ ਦੀਪ ਆ, ਇਹ ਚੇਨਈ ਦੇ ਵਿੱਚ ਬੀਟੈਕ ਕੰਪਿਊਟਰ ਹੀ ਕਰ ਰਿਹਾ, ਉਹ ਚੇਚਾ ਆਇਆ ਵਾ। ਸੋ ਬੱਚਿਆਂ ਨੂੰ ਵੀ ਇਹ ਚੀਜ਼ ਦੇ ਵਿੱਚ ਇਨਵੋਲਵ ਕਰਨਾ। ਦੇਖੋ, ਤਿੰਨ ਪੀੜ੍ਹੀਆਂ ਇੱਕ ਸਿਸਟਮ 'ਚ ਇਨਵੋਲਵ ਹੋ ਗਈਆਂ ਤੇ ਵਿਰਾਸਤੀ ਤੇ ਰਵਾਇਤੀ ਖੇਤੀ ਦੇ ਨਾਲ ਨਾਲ ਤਕਨੀਕੀ ਤੇ ਮਾਡਰਨ ਖੇਤੀ ਵੀ ਇਕੱਠੀ ਹੋ ਰਹੀ ਹੈ।
ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ ਬਾਜਵਾ ਸਾਹਿਬ ਜੀ। ਸੋ ਇੱਥੇ ਲਗਭਗ ਜਿਹੜੀ ਆਪਾਂ ਅੱਜ ਜਿੱਥੇ ਡੈਮੋ ਦਿੱਤਾ, ਹਾਈਟ ਸਾਢੇ ਪੰਜ ਫੁੱਟ ਦੇ ਤਕਰੀਬਨ ਹਾਈਟ ਹੈ ਜਿਹੜੀ ਇਹ ਪਾਕਿਸਤਾਨੀ ਬਾਸਮਤੀ ਔਰ ਬਿਲਕੁਲ ਪਿਓਰ ਆਰਗੈਨਿਕ ਹੈ, ਔਰ ਜੋ ਕਿ ਸਾਡੇ ਭਰਾ ਨਵਤੇਜ ਸਿੰਘ ਜੀ ਵੇਰਕਾ ਇਹ ਖੇਤੀ ਕਰ ਰਹੇ, ਇੱਥੇ ਲਗਭਗ ਸਾਰੀ ਖੇਤੀ ਆਰਗੈਨਿਕ ਕਰ ਰਿਹਾ ਤੇ ਸਾਡੇ ਨਾਲ ਮ- ਉਹਨਾਂ ਦੇ ਮਾਤਾ ਜੀ ਬੀਜੀ ਨਾਲ ਨੇ। ਆਓ, ਇੱਕ ਜੋ ਕਿ ਇੱਥੋਂ ਦਾ ਜਿੰਨਾ ਵੀ ਖੇਤੀ ਹੋ ਰਹੀ ਆਰਗੈਨਿਕ ਜਿਹੜੀ ਦੇਖ ਰੇਖ ਆ, ਉਹ ਸਾਰੇ ਇੱਥੋਂ ਦੇ ਬੀਜੀ ਕਰ ਰਹੇ ਆ, ਕਿਉਂਕਿ ਇੱਕ ਪਾਸੇ ਯੰਗ ਫਾਰਮਰ ਹੈ ਔਰ ਇੱਕ ਪਾਸੇ ਸਾਡੇ ਬੀਜੀ ਨੇ ਜੋ ਕਿ ਸਾਡੇ ਅ, ਪੜਦਾਦੇ ਦਾਦਿਆਂ ਦੇ ਸਮੇਂ ਦੇ ਨੇ, ਉਹ ਪਿਛਲੇ ਉਹਨਾਂ ਨੇ ਵੀ ਯੁੱਗ ਵੇਖਿਆ ਵਾ ਤੇ ਨਵਾਂ ਯੁੱਗ ਵੀ ਉਹ ਵੇਖ ਰਿਹਾ। ਆਓ ਬੀਜੀ ਨਾਲ ਗੱਲਬਾਤ ਕਰਦੇ ਹਾਂ, ਅੱਜ ਉਹਨਾਂ ਨੂੰ ਕਿੱਦਾਂ ਦਾ ਲੱਗਿਆ ਔਰ ਇੱਥੇ ਕਿੱਦਾਂ ਦੇਖ ਰੇਖ ਕਰ ਰਹੇ ਆ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਬੇਟਾ ਜੀ।
ਸਤਿ ਸ਼੍ਰੀ ਅਕਾਲ ਬੀਜੀ। ਬੀਜੀ, ਅੱਜ ਤੁਹਾਡੇ ਕੋਲ ਅਸੀਂ ਡਰੋਨ ਲੈ ਕੇ ਆਏ ਜੀ ਡੈਮੋ ਵਾਸਤੇ ਜੀ, ਤੇ ਡਰੋਨ ਤੁਸੀਂ ਦੇਖਿਆ, ਸਪਰੇਅ ਕੀਤੀ ਤੁਹਾਡੀ ਬਾਸਮਤੀ ਜੀ, ਕਿੱਦਾਂ ਲੱਗਿਆ ਤੁਹਾਨੂੰ ਆਉਣ ਵਾਲੀ ਜਿਹੜੀ ਟੈਕਨੋਲੋਜੀ ਆਈ ਔਰ ਕੀ ਕਹਿਣਾ ਚਾਹੁੰਦੇ ਜੀ ਇਸ ਦੇ ਬਾਰੇ?
ਮੈਨੂੰ ਬਹੁਤ ਵਧੀਆ ਲੱਗਾ। ਮੈਂ ਚਾਹੁੰਦੀ ਹਾਂ ਇਸ ਤਰ੍ਹਾਂ ਦਾ ਹੀ ਸਾਰੇ ਸਿਸਟਮ ਹੋਣੇ ਚਾਹੀਦੇ ਆ ਜਿਹੜੇ ਕਿਸ ਕਿਉਂਕਿ ਸਾਨੂੰ ਲੇਬਰ ਦੀ ਬੜੀ ਤੰਗੀ ਆ ਰਹੀ ਹੈ।
ਠੀਕ ਹੈ ਜੀ।
ਇਸ ਕਰਕੇ ਮੈਨੂੰ ਇਹ ਇਸ ਕਰਕੇ ਵੀ ਜ਼ਿਆਦਾ ਚੰਗਾ ਲੱਗਾ ਵੀ ਲੇਬਰ ਵੀ ਨਹੀਂ ਆ ਰਹੀ ਅਤੇ ਨੁਕਸਾਨ ਵੀ ਨਹੀਂ ਹੋ ਰਿਹਾ।
ਉਹਨਾਂ ਦੇ ਪੈ ਅੱਧਾ ਕੁ ਤਾਂ ਫਸਲ ਪੈਰਾਂ ਦੇ ਵਿੱਚ ਹੀ ਮਿੱਧੀ ਜਾਂਦੀ ਆ। ਫਿਰ ਉਹਨਾਂ ਨੂੰ ਕੋਈ ਇੰਨੀ ਨੌਲੇਜ ਨਹੀਂ ਹੁੰਦੀ, ਕਈ ਵਾਰ ਦਵਾਈਆਂ ਵੀ ਗਲਤ ਕਰ ਦਿੰਦੇ ਆ।
ਬਿਲਕੁਲ,
ਸਾਡੇ ਹੁੰਦਿਆਂ ਹੁੰਦਿਆਂ ਵੀ, ਖਲੋਤਿਆਂ ਵੀ ਬਹੁਤ ਸਿਰ ਖਪਾਉਣਾ ਪੈਂਦਾ, ਡੋਜ਼ ਵੱਧ ਘੱਟ ਪੈ ਜਾਂਦੀ ਹੈ।
ਹਾਂਜੀ, ਦਵਾਈ ਦੀ ਦੋ ਡੋਜ਼ ਵੀ ਵੱਧ ਘੱਟ ਪੈ ਜਾਂਦੀ ਹੈ।
ਕਈ ਵਾਰ ਪਾਉਂਦੇ ਨਹੀਂ, ਕਈ ਵਾਰ ਡਬਲ ਵੀ ਪਾ ਲੈਂਦੇ ਆ।
ਠੀਕ ਹੈ ਜੀ,
ਅਤੇ ਇਸ ਕਰਕੇ ਨਾ ਇਹ ਬੜਾ ਮੈਨੂੰ ਸੋਹਣਾ ਸਿਸਟਮ ਲੱਗਾ ਵੀ ਵਧੀਆ ਨੇ। ਨਾਲੇ ਨਵੀਂ ਚੀਜ਼ ਤਾਂ ਆਉਣੀ ਚਾਹੀਦੀ ਆ ਹਰ ਵੇਲੇ, ਕਿਉਂਕਿ ਅਸੀਂ ਵੀ ਵੇਖ ਲਈਏ ਕੁਛ, ਹੁਣ ਸਾਡੀ ਉਮਰ ਹੋ ਗਈ ਆ, ਅਸੀਂ ਵੀ ਨਵੀਆਂ ਨਵੀਆਂ ਚੀਜ਼ਾਂ ਵੇਖੀਏ, ਕਿਉਂਕਿ ਸਾਡੇ ਬੱਚਿਆਂ ਨੂੰ ਵੀ ਸ਼ੌਂਕ ਆ, ਮੈਨੂੰ ਬਹੁਤ ਸ਼ੌਂਕ ਹੈ ਇਹਨਾਂ ਚੀਜ਼ਾਂ ਦਾ।
ਠੀਕ ਹੈ ਜੀ,
ਇਸ ਕਰਕੇ ਧੰਨਵਾਦ ਤੁਹਾਡਾ ਸਾਰਿਆਂ ਦਾ, ਜੀ ਆਇਆਂ ਨੂੰ।
ਓਕੇ ਜੀ,
ਮਹਾਰਾਜ ਤੁਹਾਡੀਆਂ ਬਹੁਤ ਬਹੁਤ ਲੰਮੀਆਂ ਉਮਰਾਂ ਕਰੇ, ਤਰੱਕੀਆਂ ਕਰੇ ਵਾਹਿਗੁਰੂ, ਅਤੇ ਹਰ ਮੈਦਾਨ ਫਤਿਹ ਕਰੇ ਤੁਹਾਡੇ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਵੀ ਜੀ। ਵਾਹਿ ਖਾਲਸਾ ਵੀ ਫਤਿਹ ਜੀ। ਸਾਡੇ ਨਾਲ ਮੌਜੂਦ ਨੇ ਜੀ ਸੈਂਟਰ ਗੌਰਮੈਂਟ ਤੋਂ ਭਾਜਪਾ ਦੇ senior executive committee member media ਦੇ ਜੀ ਮੈਡਮ ਡਾਕਟਰ ਸੁਰਿੰਦਰ ਕੰਵਲ ਜੀ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ। ਅੱਜ ਉਹ ਵੀ ਇੱਥੇ ਸਪੈਸ਼ਲ ਜੋ ਡੈਮੋ ਲੱਗ ਰਿਹਾ ਉਹ ਵੀ ਦੇਖਣ ਆਏ ਆਏ ਆ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਉਹਨਾਂ ਨੂੰ ਜਿਹੜਾ ਸਾਡਾ ਡੈਮੋ ਹੈ ਉਸ ਦੇ ਪ੍ਰਤੀ ਉਹਨਾਂ ਦੇ ਕੀ ਵਿਚਾਰ ਨੇ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਮੈਮ ਜੀ।
ਸਤਿ ਸ਼੍ਰੀ ਅਕਾਲ ਸਤਵੰਤ ਜੀ, ਪਹਿਲੇ ਤੇ ਤੁਹਾਨੂੰ ਬਹੁਤ-ਬਹੁਤ ਮੁਬਾਰਕਾਂ, ਕਿਉਂਕਿ AITA ਤੇ ਯੰਗ ਫਾਰਮਰ ਐਸੋਸੀਏਸ਼ਨ ਤੇ ਸਿੰਘ ਨਰਸਰੀ ਵਾਲੇ, ਇਹਨਾਂ ਸਾਰਿਆਂ ਨੇ ਰਲ ਕੇ ਜੋ ਇੱਕ ਕਲੱਬ ਅਪ ਕਰਕੇ ਇੱਕ ਨਵੀਂ ਟੈਕਨੋਲੋਜੀ ਨੂੰ ਕਿਸਾਨਾਂ ਤੱਕ ਲੈ ਕੇ ਆਉਣ ਦਾ ਜਿਹੜਾ ਇੱਕ ਕਰਮ ਨਿਭਾਇਆ ਵਾ।
Thank you ਜੀ।
ਔਰ ਬੀਜੀ ਸਾਡੇ ਇੱਕ ਬਜ਼ੁਰਗ ਜਿਹੜੇ ਕਿ ਖੇਤੀ ਪ੍ਰਧਾਨਤਾ ਦੇ ਲਈ ਤੇ ਖਾਸ ਕਰਕੇ ਉਹ ਖੇਤੀ ਕਰਨ ਦੇ ਲਈ ਤਤਪਰ ਨੇ ਜਿਹੜੀ ਜ਼ਹਿਰ ਮੁਕਤ ਖੇਤੀ ਆ। ਤੋ ਇਹ ਸਾਰੀਆਂ ਚੀਜ਼ਾਂ ਰਲ ਕੇ ਸਾਡੇ ਪੰਜਾਬ ਨੂੰ ਇੱਕ ਤਾਕਤਵਰ ਜਿਹੜਾ ਵਾ ਉਹ ਬਣਾਉਂਦੀਆਂ ਨੇ, ਤੇ ਇਹਦੇ ਲਈ ਸਾਰਾ ਸ਼੍ਰੇਅ ਤੁਹਾਨੂੰ ਜਾਂਦਾ ਹੈ, ਕਿਉਂਕਿ ਤੁਸੀਂ ਅੱਗੇ ਲੱਗੇ ਹੋ ਤੇ ਇੱਕ ਟੈਕਨੋਲੋਜੀ ਜੋ ਸੈਂਟਰ ਸਰਕਾਰ ਦਿੰਦੀ ਆ, ਉਹਨਾਂ ਟੈਕਨੋਲੋਜੀ ਨੂੰ ਸਾਡੇ ਕਿਸਾਨਾਂ ਦੇ ਜ਼ਮੀਨੀ ਪੱਧਰ ਤੱਕ ਪਹੁੰਚਾ ਕੇ ਜਿਹੜਾ ਕੰਮ ਕਰਦੇ ਪਏ ਹੋ, ਇੱਕ ਵਡਭਾਗਾ ਕੰਮ ਹੈ।
ਜੀ, ਤੁਹਾਨੂੰ ਇਹ ਜਿਹੜੀ ਟੈਕਨੋਲੋਜੀ ਆਈ ਹੈ, ਲੱਗੀ ਹੈ, ਤੁਹਾਨੂੰ ਲੱਗਿਆ ਵੀ ਜਿਹੜੀ ਸਪਰੇਅ ਕਿਸਾਨਾਂ ਦੇ ਵਾਸਤੇ ਇਹਨੂੰ ਕਿੰਨਾ ਆਪਾਂ ਲਾਹੇਵੰਦ ਮੰਨ ਸਕਦੇ ਹਾਂ?
ਬਿਲਕੁਲ, ਜਿਹੜਾ ਪਿਛਲੇ ਸਮੇਂ ਦੇ ਦੌਰਾਨ ਇੱਕ ਜ਼ਹਿਰਾਂ ਦਾ ਮਾਂ ਦੇ ਦੁੱਧ ਦੇ ਵਿੱਚ ਵੀ ਆਉਣਾ ਤੇ ਜਾਨਵਰਾਂ ਦੇ ਦੁੱਧ ਦੇ ਵਿੱਚ ਆਉਣਾ, ਫੂਡ ਦੇ ਵਿੱਚ ਜ਼ਹਿਰ ਦੀ ਮਾਤਰਾ ਆਉਣਾ, ਤੇ ਸਾਡੀ ਜਿਹੜੀ ਇੱਕ ਪੀੜ੍ਹੀ ਸੀਗੀ ਉਹਨੂੰ ਇੱਕ ਖਤਮ ਕਰਨ ਦੇ ਵੱਲ ਨੂੰ ਲੈ ਕੇ ਗਈ ਹੈ, ਤੇ ਬਿਮਾਰੀਆਂ ਜਿਹੜੀਆਂ ਬਹੁਤ ਜ਼ਿਆਦਾ ਵਧੀਆਂ ਨੇ, ਉਹਨੂੰ ਇਹ ਡਰੋਨ ਸਿਸਟਮ ਜਿਹੜਾ ਵਾ ਇੱਕ ਪ੍ਰੋਪਰ ਮਿਕਦਾਰ ਤੇ ਔਰਗੈਨਿਕ ਜਿਹੜੀ ਆਪਾਂ ਸਪਰੇਅ ਇੱਥੇ ਵੀ ਕੀਤੀ ਆ, ਅਗਰ ਉਹਨੂੰ ਆਪਾਂ ਲੈ ਕੇ ਚੱਲਦੇ ਹਾਂ ਤੇ ਸਾਡੇ ਲਈ ਇਹ ਇੱਕ ਬੜਾ ਲਾਹੇਵੰਦ ਕਦਮ ਹੋਊਗਾ ਕਿ ਲੋਕ ਬਿਮਾਰੀਆਂ ਤੋਂ ਵੀ ਬਚਣਗੇ, ਤੇ ਇੱਕ ਜਿਹੜੀ ਸਾਡੀ ਜ਼ਹਿਰ ਭਰ ਗਿਆ ਹੋਇਆ ਸਾਡੀ ਉੱਪਰਲੀ ਲੇਅਰ ਦੇ ਵਿੱਚ, ਜਿਹਨੂੰ ਅਸੀਂ ਪਿਛਲੇ ਸਮੇਂ ਦੇ ਦੌਰਾਨ ਜਿਪਸਮ ਦੇ ਨਾਲ ਵੀ ਰੀਕਲੇਮ ਕਰਨ ਦੀ ਕੋਸ਼ਿਸ਼ ਕੀਤੀ ਸੀਗੀ, ਤੋ ਇਹ ਜਿਹੜੀ ਮਿਕਦਾਰ ਜਦੋਂ ਪ੍ਰੋਪਰ ਜਾਊਗੀ ਖੇਤੀ ਨੂੰ ਤੇ ਖੇਤੀ ਸਾਡੀ ਭਰਵੀਂ ਹੋਊਗੀ ਤੇ ਲੋਕ ਵੀ ਜਿਹੜੇ ਨੇ ਉਹ ਤੰਦਰੁਸਤ ਹੋਣਗੇ।
ਬਹੁਤ ਬਹੁਤ ਧੰਨਵਾਦ ਜੀ।
ਸ਼ੁਕਰੀਆ।
ਸੋ ਤੁਸੀਂ ਦੇਖ ਸਕਦੇ ਹੋ ਇਸ ਟਾਈਮ ਅਸੀਂ ਇੱਥੇ ਵੇਰਕਾ ਦੇ ਵਿੱਚ ਜਿਹੜਾ ਡੈਮੋ ਦੇ ਚੁੱਕੇ ਹਾਂ ਜੀ। ਸਾਡੇ ਨਾਲ ਸਿੰਘ ਐਗਰੋ ਨਰਸਰੀ ਤੋਂ ਮੌਜੂਦ ਨੇ ਹਰਮਨਪ੍ਰੀਤ ਜੀ, ਜੋ ਕਿ ਜਿਹੜੇ ਅਸੀਂ ਡਰੋਨਾਂ ਦੀ ਜਿਹੜੀ ਹੈ ਡੈਮੋ ਦਿੱਤੀ ਹੈ, ਇਹ ਦੋਨੇ ਡਰੋਨ ਇਹਨਾਂ ਦੇ ਪਰਚੇਜ ਕੀਤੇ ਹੋਏ। ਇਹਨਾਂ ਨੇ ਸੈਂਟਰ ਤੋਂ ਜਾ ਕੇ ਪਾਇਲਟ ਦਾ ਕੋਰਸ ਕਰਕੇ ਆਏ ਆ ਔਰ ਇਹਨਾਂ ਨੇ ਜੋ ਡਰੋਨ ਲਏ ਅੱਜ ਜਿਹੜੇ ਡੈਮੋ ਵਾਸਤੇ AITA N G O, Hasanpur farmer producer company ਅਤੇ ਫਤਿਹ ਐਫਪੀਓ ਨੂੰ ਦਿੱਤੇ ਗਏ ਡਰੋਨ ਡੈਮੋ ਵਾਸਤੇ, ਉਹ ਡਰੋਨ ਸਾਡੇ ਨਾਲ ਭਾਜੀ ਨੇ। ਆਓ ਭਾਈ ਨਾਲ ਗੱਲਬਾਤ ਕਰਦੇ ਹਾਂ ਕਿ ਉਹਨਾਂ ਦੇ ਡਰੋਨਾਂ ਦੇ ਰਾਹੀਂ ਅਸੀਂ ਜਿਹੜੇ ਡੈਮੋ ਦੇ ਰਹੇ ਹਾਂ, ਉਹਨਾਂ ਨੂੰ ਕਿੱਦਾਂ ਦਾ ਲੱਗਿਆ ਔਰ ਕੀ ਵਿਚਾਰ ਨੇ ਜੀ ਇਹਨਾਂ ਦੇ। ਹਾਂਜੀ, ਸਤਿ ਸ਼੍ਰੀ ਅਕਾਲ ਹਰਮਨ ਸਰ ਜੀ।
ਸਤਿ ਸ਼੍ਰੀ ਅਕਾਲ ਜੀ ਕਿਸਾਨ ਵੀਰੋ।
ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਆਪਣੇ ਦੋਨੋਂ ਡਰੋਨ ਜਿਹੜੇ ਆ ਸਾਨੂੰ ਲਗਭਗ ਪਿਛਲੇ ਇੱਕ ਹਫ਼ਤੇ ਤੋਂ ਡੈਮੋ ਵਾਸਤੇ ਪੂਰੇ ਪੰਜਾਬ ਦੇ ਵਿੱਚ ਡਰੋਨ ਕ੍ਰਾਂਤੀ ਵਾਸਤੇ ਦਿੱਤੇ ਆ ਜੀ। ਅਸੀਂ ਸਭ ਤੋਂ ਪਹਿਲਾਂ ਤਾਂ ਜਿਹੜਾ ਆਪਣਾ ਗਰੁੱਪ ਹੈ ਜੀ ਐਨਜੀਓਜ਼ ਦਾ, ਸਾਰਿਆਂ ਵੱਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਸਾਡਾ ਵੀ ਜੀ।
ਤੇ ਤੁਹਾਡਾ ਕੀ ਕਹਿਣਾ ਜੀ ਇਸ ਡੈਮੋ ਬਾਰੇ, ਤੁਸੀਂ ਆਪ ਕੁਝ ਪਹੁੰਚੇ ਹੋ?
ਵੇਖੋ ਜੀ, ਦੋ ਹਜ਼ਾਰ ਦਸ ਤੋਂ ਅਫਰੀਕਾ ਦੇ ਵਿੱਚ ਆ ਤੇ ਉਦੋਂ ਵੇਖੀਦਾ ਸੀ ਉੱਥੇ ਹੈਲੀਕਾਪਟਰ ਨਾਲ ਵੀ ਸਪਰੇਅ ਹੁੰਦੀ ਸੀ, ਤੇ ਉਦੋਂ ਸੋਚਦੇ ਹੁੰਦੇ ਹਾਂ ਕਿ ਵੀ ਪੰਜਾਬ 'ਚ ਵੀ ਕੁਛ ਇੱਦਾਂ ਦੀਆਂ ਚੀਜ਼ਾਂ ਆਉਣਗੀਆਂ। ਤੇ ਤਕਰੀਬਨ ਇੱਕ ਸਾਲ ਤੋਂ ਡਰੋਨ ਦੀ ਟੈਕਨੋਲੋਜੀ ਦੇ ਉੱਤੇ ਉੱਪਰ ਵੀ ਵੀਡੀਓ ਵੇਖ ਰਹੇ ਸਾਂ, ਹੋਰ ਵੀ ਆਸੇ ਪਾਸਿਓਂ ਇਨਫੋਰਮੇਸ਼ਨ ਇਕੱਠੀ ਕਰ ਰਹੇ ਹਾਂ, ਤੇ ਇੱਦਾਂ ਹੀ ਫਿਰ ਵਿਚਾਰ ਬਣਿਆ ਕਿ ਵੀ ਚਲੋ ਇਹਦੇ ਬਾਰੇ ਫਿਰ ਪਾਇਲਟ ਦੀ ਟ੍ਰੇਨਿੰਗ ਵਗੈਰਾ ਲਈ। ਉਸ ਤੋਂ ਬਾਅਦ ਆਪਾਂ ਸਾਰਾ ਗੌਰਮੈਂਟ ਦੇ ਥਰੂ ਇਹਦਾ ਪ੍ਰੋਸੈਸ, ਏ ਆਈ ਪ੍ਰੋਜੈਕਟ ਦੇ ਅੰਦਰ ਆਪਾਂ ਸਾਰਾ ਇਹਦਾ ਪ੍ਰੋਸੈਸ ਸ਼ੁਰੂ ਕੀਤਾ। ਬਹੁਤ ਵਧੀਆ, ਰੁਜ਼ਗਾਰ ਵਾਸਤੇ ਵੀ ਬਹੁਤ ਵਧੀਆ ਵਾ, ਤੇ ਉੱਚੇ ਜਿੱਦਾਂ ਬਾਗਾਂ ਦੇ ਵਿੱਚ ਆ, ਬਾਗਾਂ ਦੇ ਵਿੱਚ ਵੀ ਬਹੁਤ ਵਧੀਆ ਤਰੀਕੇ ਨਾਲ ਆਪਾਂ ਸਪਰੇਅ ਕਰ ਸਕਦੇ ਹਾਂ। ਤੇ ਜਿੱਦਾਂ ਬੀਜੀ ਨੇ ਵੀ ਦੱਸਿਆ, ਤੇ ਕਹਿ ਲਓ ਕਿ ਵੀ ਲੇਬਰ ਦੀ ਤਾਂ ਬਹੁਤ ਦਿੱਕਤ ਆ ਰਹੀ ਆ ਆਪਾਂ ਨੂੰ ਇੱਥੇ, ਤੇ ਉਹਦੇ ਨਾਲ ਕਰਕੇ ਆਪਾਂ ਨੂੰ ਬਹੁਤ ਸੋਹਣੇ ਰਿਜ਼ਲਟ ਮਿਲ ਰਹੇ ਜਿੱਥੇ ਜਿੱਥੇ ਵੀ। ਹੁਣ ਹਿਮਾਚਲ 'ਚ ਵੀ ਆਪਣੇ ਚੱਲੇ ਨੇ ਤੇ ਉੱਥੇ ਵੀ ਬਹੁਤ ਸੋਹਣੇ ਬਾਗਾਂ ਦੇ ਵਿੱਚ ਵਧੀਆ ਰਿਜ਼ਲਟ ਆਪਾਂ ਨੂੰ ਮਿਲੇ ਨੇ।
ਠੀਕ ਹੈ ਜੀ। ਸੋ ਸਭ ਤੋਂ ਪਹਿਲਾਂ ਵੱਡੀ ਗੱਲ ਹੈ ਜੀ, ਖੁਸ਼ੀ ਦੀ ਗੱਲ ਹੈ ਕਿ ਪੰਜਾਬ ਦੇ ਵਿੱਚ ਜੋ ਕਿ ਡਰੋਨ ਪਾਇਲਟ ਆ, ਇਹ ਵੀਰ ਜੀ ਨੇ ਸਾਡੇ, ਇਹ ਦਿੱਲੀ ਤੋਂ ਟ੍ਰੇਨਿੰਗ ਲੈ ਕੇ ਆਏ ਸੀਗੇ, ਪਰ ਹੁਣ ਸਾਰੇ ਪੰਜਾਬ ਵਾਸੀਆਂ ਨੂੰ ਇੱਕ ਅਸੀਂ ਖੁਸ਼ਖਬਰੀ ਦੇਣਾ ਚਾਹੁੰਦੇ ਹਾਂ। ਪੰਜਾਬ ਦੇ ਵਿੱਚ ਕਿਸਾਨਾਂ ਵੱਲੋਂ ਆਪਣਾ ਜੋ ਕੀ ਹੈ ਆਰਪੀਟੀਓ ਖੋਲ੍ਹਿਆ ਗਿਆ ਹੈ। ਹਸਨਪੁਰ ਐਗਰੋ ਫਾਰਮਰ ਪ੍ਰੋਡਿਊਸਰ ਕੰਪਨੀ ਬਟਾਲਾ ਦੇ ਵਿੱਚ ਆਪਣਾ ਆਰਪੀਟੀਓ ਲੈ ਲਿਆ, ਡਰੋਨ ਪਾਇਲਟ ਟ੍ਰੇਨਿੰਗ ਆਰਗੇਨਾਈਜੇਸ਼ਨ ਦਾ ਡਰੋਨ ਸਿਖਲਾਈ ਕੇਂਦਰ, ਜਿੱਥੇ ਕਿ ਸਾਡੇ ਪੰਜਾਬ ਦੇ ਨੌਜਵਾਨ ਬੱਚੇ ਬੱਚੀਆਂ ਜਾਂ ਕਿਸਾਨ ਵੀਰ ਨੇ, ਉਹਨਾਂ ਨੂੰ ਨਾ ਦਿੱਲੀ ਨਾ ਹਰਿਆਣਾ ਕਿਤੇ ਬਾਹਰ ਜਾਣ ਦੀ ਲੋੜ ਨਹੀਂ ਪੈਣੀਗੀ। ਉਹ ਇੱਥੇ ਹੀ ਆ ਕੇ ਜਿਹੜੀ ਹੈ ਟ੍ਰੇਨਿੰਗ ਕਰਨਗੇ। ਨਾਲ ਹੀ ਟ੍ਰੇਨਿੰਗ ਦੇ ਨਾਲ ਉਹਨਾਂ ਨੂੰ ਡਰੋਨ ਲੈ ਕੇ ਜੋ ਵੀ ਸੈਂਟਰ ਗਵਰਨਮੈਂਟ ਦੀਆਂ ਸਪਾਂਸਰ ਸਰਕਾਰੀ ਸਕੀਮਾਂ ਹੋਣਗੀਆਂ ਸਬਸਿਡੀਆਂ ਵਾਲੀਆਂ, ਉਹਨਾਂ ਦਾ ਵੀ ਨਾਲ ਉਹਨਾਂ ਨੂੰ ਲਾਹਾ ਲੈ ਕੇ ਦਿੱਤਾ ਜਾਊਗਾ। ਉਸ ਤੋਂ ਇਲਾਵਾ ਅਸੀਂ ਪੰਜਾਬ ਦੇ ਕਿਸਾਨਾਂ ਦੇ ਵਾਸਤੇ ਔਰ ਜਿਹੜੇ ਸਾਡੇ ਡਰੋਨ ਟ੍ਰੇਨਿੰਗ ਪਾਇਲਟ ਹੋਣਗੇ, ਉਹਨਾਂ ਦੇ ਜਿਹੜੇ ਆ ਬੇਰੁਜ਼ਗਾਰੀ ਨੂੰ ਕੱਢਣ ਵਾਸਤੇ ਰੁਜ਼ਗਾਰ ਦੇ ਸਾਧਨ ਬਣਾਉਣ ਲਈ ਜਿਹੜਾ ਸਾਡਾ ਗਰੁੱਪ ਐਨਜੀਓਜ਼ ਦਾ ਆ, ਉਹਦੇ ਉੱਪਰ ਕੰਮ ਕਰ ਰਿਹਾ, ਤਾਂ ਕਿ ਉਹ ਜਿਹੜੇ ਨੌਜਵਾਨ ਬੱਚੇ ਆ ਟੈਂਥ ਕਲਾਸ 'ਚ ਪੜ੍ਹ ਰਹੇ ਆ, ਪਲੱਸ ਟੂ ਕਰਕੇ ਜਾਂ ਗ੍ਰੈਜੂਏਸ਼ਨ ਕਰਕੇ ਘਰਾਂ ਦੇ ਵਿੱਚ ਬੇਰੁਜ਼ਗਾਰ ਬੈਠੇ ਆ, ਉਹ ਆਉਣ, ਆਪਣਾ ਇੱਥੋਂ ਆਰਪੀਟੀਓ ਤੋਂ ਟ੍ਰੇਨਿੰਗ ਲੈਣ, ਆਪਣਾ ਲਾਇਸੈਂਸ ਲੈਣ ਔਰ ਡਰੋਨ ਲੈਣ, ਔਰ ਪੂਰੇ ਪੰਜਾਬ ਦੇ ਵਿੱਚ ਜਿੱਥੇ ਵੀ ਡਰੋਨ ਦੀ ਸਾਡੇ ਕੋਲ ਰਿਕੁਆਇਰਮੈਂਟ ਆ ਰਹੀ ਹੈ ਸਪਰੇਅ ਕਰਨ ਲਈ, ਤਾਂ ਕਿ ਉਹਨਾਂ ਨੂੰ ਆਰਡਰ ਵੀ ਲੈ ਕੇ ਦਿੱਤੇ ਜਾਣਗੇ ਔਰ ਪੂਰੇ ਪੰਜਾਬ ਦੇ ਵਿੱਚ ਜਿਹੜਾ ਆ ਇੱਕ ਡਰੋਨ ਕ੍ਰਾਂਤੀ ਜਿਹੜੀ ਆ ਸ਼ੁਰੂ ਕੀਤੀ ਜਾ ਰਹੀ ਹੈ। ਸੋ ਮੈਂ ਸਾਰੀਆਂ ਹੀ ਜਿੰਨੀਆਂ ਸਾਡਾ ਗਰੁੱਪ ਦੇ ਵੱਲੋਂ ਜ਼ਿੰਮੇਵਾਰੀ ਲਾਈ ਗਈ ਹੈ, ਇੱਕ ਵਾਰੀ ਫਿਰ ਤੋਂ ਮੈਂ ਧੰਨਵਾਦ ਕਰਨਾ ਚਾਹੁੰਦਾ ਵਾਂ AITA N G O Agri Live International Trade Association, Hasanpur agro farmer producer company Batala ਅਤੇ ਸਿੰਘ ਐਗਰੋ ਨਰਸਰੀ ਜੰਡਿਆਲਾ ਗੁਰੂ ਅਤੇ ਯੰਗ ਇਨੋਵੇਟਿਵ ਫਾਰਮਰਸ ਗਰੁੱਪ ਪੰਜਾਬ ਅਤੇ ਫਤਿਹ ਫਾਰਮਰ ਪ੍ਰੋਡਿਊਸਰ ਆਰਗੇਨਾਈਜੇਸ਼ਨ, ਇਹ ਸਾਰਾ ਗਰੁੱਪ ਮਿਲ ਕੇ ਪੰਜਾਬ ਦੇ ਸਹਾਇਕ ਧੰਦਿਆਂ ਨੂੰ ਲੈ ਕੇ, ਪੰਜਾਬ ਦੀ ਬਿਹਤਰੀ ਨੂੰ ਲੈ ਕੇ, ਪੰਜਾਬ ਦੇ ਵਿੱਚੋਂ ਬੇਰੁਜ਼ਗਾਰੀ ਨੂੰ ਖਤਮ ਕਰਨ ਦੇ ਲਈ ਸਾਰੇ ਹੀ ਇਸ ਦੇ ਐਕਟਿਵ ਮੈਂਬਰ ਜਿਹੜੇ ਕੰਮ ਕਰ ਰਹੇ ਆ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। AITA ਐਨਜੀਓ ਤੋਂ ਸਤਵੰਤ ਸਿੰਘ ਸੰਧੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।